ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਦੇ ਉੱਪਰ ਤੋਂ ਚੜ੍ਹ ਗਏ, ਸਭ ਤੋਂ ਪਹਿਲਾਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਦੇਵੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਜੋ ਕਿ ਅੱਜ ਕੱਲ੍ਹ CNG ਦਾ petrol ਜੋ ਕਿ ਕੀਮਤ ਵੱਧ ਗਈ ਹੈ। ਸੋ ਮੇਰੀ ਸਰਕਾਰ ਨੂੰ ਬੇਨਤੀ, ਤੁਸੀਂ ਇਹਨਾਂ ਰੇਟਾਂ ਦੇ ਉੱਪਰ ਬਹੁਤ ਕਾਬੂ ਪਾਓ, ਕਿਉਂਕਿ ਜੋ ਕਿ ਪਬਲਿਕ ਬਹੁਤ ਜੋ ਕਿ ਪਰੇਸ਼ਾਨ ਹੋ ਰਹੀ ਹੈ ਕਿ ਸਾਡੇ ਜੋ ਕਿ ਇਹ ਹੁੰਦਾ ਸਭ ਕੁਝ ਅਤੇ ਪੈਟਰੋਲੀਅਮ ਹੋ ਜਾਏ, ਕੋਈ ਜੋ ਮਰਜ਼ੀ ਹੋਵੇ, ਸਭ ਕੁਝ ਮਹਿੰਗਾ ਨਾ ਹੋਵੇ, ਤਾਂ ਕਿ ਅਸੀਂ ਆਉਣ ਵਾਲੇ ਦਿਨਾਂ ਵਿੱਚ ਜੋ ਗੱਡੀਆਂ ਦਾ ਖਤਮ ਨਾ ਨਾ ਕੰਮ ਨਾ ਹੋ ਜਾਵੇ। ਸੋ ਹਮੇਸ਼ਾ ਉਸ ਨੂੰ ਵੱਧ ਤੋਂ ਵੱਧ ਜੋ ਕਿ ਕੀਮਤ ਨਾ ਘਟਾਵੋ ਅਤੇ ਕੀਮਤ ਨਾ ਵਧਾਵੋ। ਸੋ ਹਮੇਸ਼ਾ ਉਸ ਤੋਂ ਜੋ ਕਿ ਬਚਾਅ ਰੱਖੋ। ਇਹ ਕਰਨ ਨਾਲ ਹਮੇਸ਼ਾ ਜੋ ਕਿ ਇਹ ਤੁਹਾਡੇ ਸਰਕਾਰ ਨੂੰ ਜੋ ਕਿ ਬੱਚਤ ਵੀ ਹੋਵੇਗੀ ਅਤੇ ਜੋ ਕਿ ਇੰਨੀ ਮਹਿੰਗੀ ਜੋ ਕਿ ਸਾਡੇ ਉਹ ਹੋ ਰਹੀ ਹੈ, ਕੰਮ ਹੋ ਰਹੇ ਨੇ, ਉਹ ਜੋ ਕਿ petrol ਚੱਲਦੇ ਨੇ, ਉਹ diesel ਚੱਲਦੇ ਨੇ, ਗੱਡੀਆਂ ਗੁੱਡੀਆਂ, ਉਹ ਸਭ ਕੁਝ ਬੰਦ ਹੋ ਜਾਵੇਗਾ। ਫਿਰ ਜੋ ਕਿ ਸਪਲਾਈ ਕਮੀ ਹੋਵੇਗੀ। ਜੋ ਕਿ ਤੁਸੀਂ ਵੱਧ ਤੋਂ ਵੱਧ ਇਸ 'ਤੇ ਜੋ ਕਿ ਵਿਚਾਰ ਕਰਿਓ, ਤਾਂ ਕਿ ਕਿਸੇ ਨੂੰ ਵੀ ਜੋ ਕਿ ਅਜਿਹੀ ਜੋ ਕਿ ਮੁਸ਼ਕਲ ਦਾ ਸਾਹਮਣਾ ਕਰਨਾ ਦੁਬਾਰਾ ਤੋਂ ਫਿਰ ਨਾ ਪੈ ਸਕੇ। ਅਤੇ ਹੁਣ ਅੱਗੇ ਦੇਖਦੇ ਹਾਂ ਕੱਲ੍ਹ ਨੂੰ ਕਿ ਸਰਕਾਰ ਜੋ ਕਿ ਵਿਚਾਰ ਕਰਦੀ ਹੈ, ਕਿਉਂਕਿ ਸਰਕਾਰਾਂ ਦੇ ਕਰਕੇ ਜੋ ਕਿ ਇਹ ਦੇਸ਼ ਚੱਲਦਾ ਹੈ, ਭਾਰਤ ਚੱਲਦਾ। ਸੋ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਜੋ ਕਿ ਬੁਰਾ ਹੋਵੇ, ਠੀਕ ਹੈ। ਸਰਕਾਰ ਜੋ ਸਭ ਦਾ ਭਲਾ ਚਾਹੁੰਦੀ ਹੈ। ਸੋ ਹਮੇਸ਼ਾ ਕਦੇ ਵੀ ਸਰਕਾਰ ਬਾਰੇ ਨਾ ਬੋਲਿਆ ਕਰੋ ਤਾਂ ਬਹੁਤ ਚੰਗਾ ਗੱਲ ਹੈ। ਬਾਕੀ ਕਰਦੇ ਰਹਾਂਗੇ ਅਪਡੇਟ ਕੀ ਕੀ ਹੁੰਦਾ, ਜੋ ਕਿ ਦੱਸਦੇ ਸਰਕਾਰ ਕੀ ਕੀ ਕਰਦੀ ਹੈ, ਕੀ ਕੀ ਜੋ ਕਿ ਯੋਜਨਾ ਬਣਾਉਂਦੀ ਹੈ। ਅਤੇ ਕੱਲ੍ਹ ਅਸੀਂ ਜੋ ਗੱਲ ਕਰ 25-26 ਤੋਂ ਅਸੀਂ ਮੌਸਮ ਬਾਰੇ ਫਿਰ ਤੱਕ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ, ਕਿਉਂਕਿ ਉਦੋਂ ਦਾ ਮੌਨਸੂਨ ਫਿਰ ਤੋਂ india ਨੂੰ ਕਵਰ ਜਾ ਰਹੀ ਹੈ, ਭਾਰਤ ਪੰਜਾਬ ਨੂੰ ਕਵਰ ਕਰਨ ਜਾ ਰਹੀ ਹੈ। ਧੰਨਵਾਦ।